ਸਸਰੀ ਗੱਲ ਜੀ ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ ਨਿਊਜ਼ ਚੈਨਲ ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆ ਗੱਲ ਕਰਦੇ ਆ ਕਿ ਇਸ ਵਲੇ ਦੀ ਵੱਡੀ ਖਬਰ ਜਿਹੜੀ ਆ ਅਰਜਲ ਮਾਂਗਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਇਨਕਾਊਂਟਰ ਹੋਇਆ ਹੈ ਮੁੱਠਪੇੜ ਹੋਈ ਹੈ ਜੀ ਹਾਂ ਇਸ ਦੇ ਵਿਚਕਾਰ ਜਿਹੜਾ ਪੁਲਿਸ ਵੱਲੋਂ ਬਦਮਾਸ਼ਾਂ ਇਨਕਾਊਂਟਰ ਕੀਤਾ ਗਿਆ ਹੋਇਆ ਇਸ ਤਰ੍ਹਾਂ ਕਿ ਹਥਿਆਰਾ ਦੀ ਰਿਕਵਰੀ ਵਾਸਤੇ ਜਦੋਂ ਪੁਲਿਸ ਬਦਮਾਸ਼ ਨੂੰ ਲੈ ਕੇ ਆਉਂਦੀ ਆ ਤਾਂ ਉਸ ਬਦਮਾਸ਼ ਵੱਲੋਂ ਪੁਲਿਸ ਤੇ ਹੀ ਫਾਇਰ ਕਰ ਦਿੱਤੇ ਜਾਂਦੇ ਨੇ ਤਾਂ ਇਸ ਫਾਇਰਿੰਗ ਦੇ ਵਿੱਚ ਐਸਐਚਓ ਬੜੀ ਮੁਸ਼ਕਲ ਨਾ ਬਚੇ ਨੇ ਜਦੋਂ ਬਦਮਾਸ਼ ਵੱਲੋਂ ਫਾਇਰ ਕੀਤੇ ਜਾਂਦੇ ਨੇ ਤਾਂ ਐਸਐਚਓ ਜਿਹੜੇ ਨੇ ਉਹ ਨੀਚੇ ਬੈਠ ਜਾਂਦੇ ਨੇ ਤਾਂ ਗੋਲੀ ਜਿਹੜੀ ਆ ਉਹ ਸਿੱਧੀ ਜਾ ਕੇ ਗੱਡੀ ਦੇ ਪੁਲਿਸ ਦੀ ਗੱਡੀ ਦੇ ਉੱਤੇ ਜਾ ਕੇ ਲੱਗਦੀ ਹੈ ਤਾਂ ਪੁਲਿਸ ਵੱਲੋਂ ਵੀ ਜਿਹੜੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਫਾਇਰਿੰਗ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬਦਮਾਸ਼ ਦੇ ਪੱਟ ਦੇ ਵਿੱਚ ਜਾ ਕੇ ਗੋਲੀ ਲੱਗਦੀ ਹੈ ਜਿਸ ਦੇ ਕਾਰਨ ਉਹ ਜ਼ਖਮੀ ਹੋ ਜਾਂਦਾ ਹੈ ਉਸ ਤੋਂ ਬਾਅਦ ਉਸ ਨੂੰ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤਾਂ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਆ ਤੁਹਾਨੂੰ ਵੀ ਸੁਣਾਣੇ ਹਾਂ ਬਿੱਲਾ ਅਰਜਨ ਮਾਂਗੀਦਾ ਤੇ ਡੋਨੀ ਜਿਹੜਾ ਸਠਿਆਲੇ ਦਾ ਇਹਨਾਂ ਦਾ ਜਿਹੜਾ ਗੈਂਗ ਹੈ ਫਰੋਤੀਆਂ ਮੰਗਦਾ ਇਹਨਾਂ ਤੋਂ ਤੇ ਆਕਾਸ਼ਦੀਪ ਜਿਹੜਾ ਇਹਨਾਂ ਦਾ ਮੇਨ ਮੋਹਰਾ ਆ ਉਹ ਇਹਨਾਂ ਨੂੰ ਸਾਰਿਆਂ ਨੂੰ ਆਪਰੇਟ ਕਰਦਾ ਉਹ ਇੱਥੇ ਰੈਕੀ ਕਰਦਾ ਰੈਕੀ ਕਰਕੇ ਸਾਰਾ ਦੱਸਦਾ ਵੀ ਕਿਹੜੇ ਬੰਦੇ ਨੂੰ ਤੁਸੀਂ ਕਾਲ ਕਰੋ ਕਿੱਥੋਂ ਤੁਹਾਨੂੰ ਫਰੋਤੀ ਮਿਲਣੀ ਹੈ ਇਹ ਜਿਹੜੀ ਪੰਕਸਪੀਡ ਵਾਲੀ ਵੀ ਹੈਗੀ ਆ ਜੋ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਗੱਲ ਇਹ ਆਕਾਸ਼ਦੀਪ ਨਹੀਂ ਤਿੰਨ ਬੰਦੇ ਹਾਇਰ ਕਰਕੇ ਉਹ ਡੋਨੀਵਲ ਦੇ ਤੇ ਬਿੱਲੇ ਦੇ ਕੈਦ ਦੇ ਉੱਤੇ ਇੱਥੇ ਫਾਇਰਿੰਗ ਕਰਵਾਈ ਸੀ ਇਹ ਤੋਂ ਅਲੱਗਾ ਇੱਕ ਇਹਨਾਂ ਨੇ ਝੰਡੇ ਵਾਲੇ ਸਾਡੇ ਸਤਕੁਰ ਕਲੈਕਸ਼ਨਾਂ ਦੁਕਾਨ ਉੱਥੇ ਵੀ ਇਹਨਾਂ ਦੇ ਕੈਦ ਦੇ ਉੱਤੇ ਇਹਨਾਂ ਨੇ ਕਰਵਾਈ ਸੀ ਤਾਂ ਉਹਦੀ ਵੀ ਰੈਕੀ ਜਿਹੜੀ ਆ ਜਾ ਕੇ ਇੱਕ ਦਿਨ ਪਹਿਲਾਂ ਇਹ ਆਕਾਸ਼ਦੀਪ ਕਰਕੇ ਆਇਆ ਸੀ ਉਸ ਤੋਂ ਬਾਅਦ ਤਿੰਨ ਬੰਦੇ ਹੋਰ ਆ ਇੱਕ ਬਿੱਲਾ ਮਹਿਣੀਆਂ ਘਾਰਾਂ ਦਾ ਨਾਲ ਇਹਨਾਂ ਦੇ ਨਾਲ ਦੋ ਬੰਦੇ ਹੋਰ ਸੀਗੇ ਉਹ ਅਸੀਂ ਸਾਰੇ ਟਰੇਸ ਕਰਕੇ ਅਰੈਸਟ ਕਰ ਲਏ ਆ ਉਹਨੇ ਇਹ ਵੀ ਇਹ ਕਮਾਣ ਦੇ ਵਿੱਚ ਵੀ ਇਹਨਾਂ ਨੇ ਦੋ ਆਪਣੇ ਵਾਰਦਾਤਾਂ ਕੀਤੀਆਂ ਸੀ ਜਿਹਦੇ ਵਿੱਚ ਬਟਾਲਾ ਪੁਲਿਸ ਵੱਲੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਤੇ ਉਹਨਾਂ ਨੇ ਹੁਣ ਜੇਲ੍ਹ ਭੇਜ ਦਿੱਤਾ ਸੀ ਇਹਨਾਂ ਨੂੰ ਗਰਦਾਸਪੁਰ ਜੇਲ੍ਹ ਤੋਂ ਅਸੀਂ ਪ੍ਰੋਡਕਸ਼ਨ ਬਰਾਂਡ ਤੇ ਲਿਆਂਦੇ ਆ ਕੱਲ ਦੇ ਅੱਜ ਇਹਨੇ ਪੁੱਛ ਗਏ ਤੇ ਦੱਸਿਆ ਸੀ ਵੀ ਜਿਹੜਾ ਗਲੌਗ ਇੱਕ ਇਹਦੇ ਕੋਲ ਆ ਉਹ ਇਹਨੇ ਇੱਥੇ ਆ ਮੌਕੇ ਤੇ ਜਿਹੜਾ ਤੁਸੀਂ ਦੇਖਿਆ ਇੱਥੇ ਇਹਨਾਂ ਦਾ ਬਿਆ ਸੀ ਉਹ ਅੱਜ ਸਾਡੇ ਐਸ ਐਚ ਓ ਮਹਿਤਾ ਆਪਣੇ ਸਬ ਇੰਸਪੈਕਟਰ ਹਰਪਾਲ ਸਿੰਘ ਉਹਨਾਂ ਦੀ ਟੀਮ ਉਹ ਰਿਕਵਰ ਕਰਨ ਆਈ ਸੀ ਲੇਕਿਨ ਇਹਨੇ ਜਦੋਂ ਪਹਿਲਾਂ ਹੀ ਉਹ ਬਲੌਕ ਜਿਹੜਾ ਲੋਡਡ ਸੀਗਾ ਉਹ ਜਦੋਂ ਇਹਨੇ ਪੱਟ ਕੇ ਤਾਂ ਸਿੱਧਾ ਨਾਲ ਲੱਗਦਾ ਹੀ ਮੁੰਡੇ ਨੂੰ ਧੱਕਾ ਮਾਰਿਆ ਉਹਨੂੰ ਸੁੱਟ ਲਿਆ ਥੱਲੇ ਜਿਹੜਾ ਹੱਥ ਖੜੀ ਵਾਲਾ ਸੀ ਤੇ ਐਸ ਐਚ ਓ ਸਾਹਿਬ ਅਗਲੇ ਪਾਸੇ ਸੀ ਉੱਥੋਂ ਇਹਨੇ ਕੱਢਦੇ ਸਾਰੀਓ ਮੁੰਡੇ ਤੇ ਫਾਇਰ ਕੀਤਾ ਉਹ ਡਿਗਣ ਕਰਕੇ ਉਹਦਾ ਬਚਾਅ ਹੋ ਗਿਆ ਉਹ ਫਾਇਰ ਜਿਹੜਾ ਸਾਡੀ ਆ ਗੱਡੀ ਖੜੀ ਆ ਇੱਥੇ ਆਪਣੇ ਐਸ ਐਚ ਓ ਸਾਹਿਬ ਦੀ ਇਹਦੀ ਵਾਰੀ ਦੇ ਵਿੱਚ ਲੱਗਾ ਉਸ ਤੋਂ ਬਾਅਦ ਫਿਰ ਇਹਨੂੰ ਇਹ ਵੀ ਇਹਨਾਂ ਨੇ ਫਿਰ ਆਪਣੇ ਬਚਾਲੀ ਜਦੋਂ ਕੀਤੀਆਂ ਤਾਂ ਫਿਰ ਦੋ ਫੈਰ ਉਹਦੇ ਵੀ ਲੱਗੇ ਆ ਲੱਤ ਦੇ ਵਿੱਚ ਸਰ ਬਾਕੀ ਮੁਲਾਜ਼ਮਾਂ ਦਾ ਕਿਵੇਂ ਰਿਹਾ ਵਿਚਾਰਿਆ ਗਿਆ ਮੁਲਾਜ਼ਮਾਂ ਤਾਂ ਵਿਚਾਰਿਆ ਗਿਆ ਉਹ ਉਹਦੇ ਥੱਲੇ ਵਿਚਾਰ ਰਗੜਨ ਲੱਗੀ ਆ ਇੱਕ ਮੁੰਡੇ ਦੇ ਜਿਹਨੇ ਇਹਨੂੰ ਫੜਿਆ ਸੀਗਾ ਬਾਕੀ ਠੀਕ ਆ ਸਰ ਤੇ ਇਹਦਾ ਪਿਛਲਾ ਰਿਕਾਰਡ ਕਿਵੇਂ ਦਾ ਸੀ ਇਹਦਾ ਪਿਛਲਾ ਰਿਕਾਰਡ ਇਹਦੇ ਤੇ ਦੋ ਪਰਚੇ ਉੱਥੇ ਹੈਗੇ ਆ ਕਮਾਂਡ ਥਾਣੇ ਦੇ ਵਿੱਚ ਇੱਕ ਸਾਡੇ ਜੰਡੇਆਲਾ ਥਾਣੇ ਦੇ ਵਿੱਚ ਹੈਗਾ ਤੇ ਇੱਕ ਇਹਨਾਂ ਦਾ ਇੱਥੇ ਹੀ ਮਹਿਤੇ ਦੇ ਵਿੱਚ ਤੇ ਅੱਜ ਹੁਣ ਇੱਕ 307 ਦੇ ਵਿੱਚ ਅਸੀਂ ਹੋਰ ਪਰਚਰ ਰਜਿਸਟਰਡ ਕਰਾਂਗੇ ਟੋਟਲ ਇੱਤੇ ਪੰਜ ਪਰਚੇ ਹੋ ਜਾਣੇ ਸਰ ਕੀ ਇਹ ਇਹਦਾ ਫਰੋਤੀਆਂ ਦੇ ਵਿੱਚ ਜਾਂ ਕਿਤਾਬ ਦੇ ਵਿੱਚ ਆਤੀ ਸੀ ਨਵੇਂ ਲੋਟੀਆਂ ਮੰਗਦੇ ਆ ਇਹ ਜਿਹੜੇ ਇਹ ਦੋ ਤਿੰਨ ਬੰਦੇ ਹੈਗੇ ਜਿਹੜੇ ਬਾਹਰ ਬਾਹਰ ਚੱਲ ਗਏ ਆ ਪੁਰਤਗਾਲ ਦਾ ਪਤਾ ਲੱਗਦਾ ਸਪੇਨ ਪੁਰਤਗਾਲ ਦੇ ਵਿੱਚ ਰਹਿ ਰਹੇ ਆ ਇਹ ਉਥੋਂ ਇਹ ਜਿਹੜੇ ਮੇਨ ਬੰਦੇ ਇਹਨਾਂ ਦੇ ਪਹਿਲੇ ਯਾਰ ਦੋਸਤਾਂ ਇਹ ਪਿੱਛੇ ਰਹਿ ਕੇ ਕੰਮ ਕਰਦੇ ਆ ਅੱਗੇ ਜਿਹੜੇ ਨਿਆਣੇ 2022/22 ਸਾਲ ਦੇ ਉਹਨਾਂ ਨੂੰ ਹਾਇਰ ਕਰਕੇ 5-5 7-7000 ਰੁਪਏ ਦੇ ਕੇ ਉਹਨਾਂ ਤੋਂ ਫੇਰ ਕਰਵਾ ਦਿੰਦੇ ਆ ਲੋਕਾਂ ਨੂੰ ਡਰਾ ਕੇ ਤੇ ਫੇਰ ਇਹ ਫਰੋਤੀਆਂ ਕਲੈਕਟ ਕਰਦੇ ਆ ਇਹਨਾਂ ਦਾ ਕਿਹੜੇ ਗੈਂਗ ਦੇ ਨਾਲ ਸੰਪਰਕ ਹੈ ਜੀ ਡੋਨੀ ਡੋਨੀ ਸਠਿਆਲੇ ਦਾ ਹੈਗਾ ਡੋਨੀ ਬੱਲਵਲ ਉਹਦਾ ਨਾਮ ਆ ਇੱਕ ਅਰਜਨ ਮੰਗੇ ਦਾ ਬਿੱਲਾ ਆ ਤੇ ਤੁਹਾਡੇ ਇਸ ਏਰੀਏ ਦੇ ਹੀ ਆ ਦੋਨੇ ਇੱਕ ਬਨੂ ਕਨਸ਼ਾਪੁਰ ਦਾ ਆ ਠੀਕ ਹੈ ਗੋਪੀ ਕਨਸ਼ਾਪੁਰ ਵਾਲੇ ਦਾ ਭਰਾ ਆ ਇਹ ਤਿੰਨ ਹੀ ਜਿਹੜੇ ਹੈਗੇ ਆ ਤੇ ਮੇਰੀ ਬਸ ਇਹ ਪਬਲਿਕ ਨੂੰ ਇਹੀ ਅਪੀਲ ਆ ਇਹਨਾਂ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਤਕੜੇ ਹੋ ਕੇ ਸਾਡੀ ਮਦਦ ਦੇ ਨਾਲ ਇਹਨਾਂ ਦਾ ਅਸੀਂ ਮੁਕਾਬਲਾ ਕਰ ਰਹੇ ਹਾਂ ਜਿੰਨੇ ਬੰਦੇ ਹੈਗੇ ਹੁਣ ਅਸੀਂ ਸਾਡੇ ਇਹਨਾਂ ਨੇ ਫਿਰ ਇੱਕ ਸਰਲੀਏ ਵਾਲਿਆਂ ਦੀ ਦੁਕਾਨਾਂ ਜਾਂ ਡਾਰੇ ਉੱਥੇ ਵੀ ਇਹਨਾਂ ਨੇ ਫਾਇਰਿੰਗ ਕਰਵਾਈ ਉਹਦੇ ਵਿੱਚੋਂ ਵੀ ਅਸੀਂ ਉਹ ਪੂਰਾ ਟਰੇਸ ਕਰ ਲਿਆ ਇੱਕ ਬੰਦਾ ਅਸੀਂ ਫੜ ਲਿਆ ਉਹ ਸਾਡੇ ਕੋਲ ਰਿਮਾਂਡ ਤੇ ਆ ਬਾਕੀ ਵੀ ਜਿਹੜੇ ਉਹਦੇ ਨਾਲ ਦੇ ਬੰਦੇ ਅਸੀਂ ਜਲਦੀ ਫੜ ਲਾਂਗੇ ਸਾਡੇ ਮਤਲਬ ਮੇਰੀ ਸਬਡਿਵੀਜ਼ਨ ਦੇ ਵਿੱਚ ਸਾਰੇ ਦੇ ਸਾਰੇ ਹੀ ਇਹ ਟਰੇਸ ਕਰ ਲਏ ਅਸੀਂ ਕਿਸੇ ਬੰਦੇ ਨੂੰ ਅਸੀਂ ਸਪੇਅਰ ਨਹੀਂ ਕਰਾਂਗੇ ਮੇਰੀ ਇਹੀ ਸਾਰਿਆਂ ਨੂੰ ਅਪੀਲ ਲੋਕਾਂ ਨੂੰ ਜਾਂ ਪਬਲਿਕ ਨੂੰ ਇਹ ਹੈਗੇ ਵੀ ਆਪਣੇ ਬੱਚਿਆਂ ਨੂੰ ਥੋੜਾ ਕੰਟਰੋਲ 'ਚ ਰੱਖੋ ਜਿਹੜੇ ਅਵਾਰਾਗਰਦੀ ਕਰਦੇ ਆ ਜਾਂ ਇਦਾਂ ਜਾ ਕੇ ਮੋਟਰਸਾਈਕਲਾਂ ਤੇ ਵਿਦਆਉਟ ਕਿਸੇ ਨੂੰ ਯਾਰੀਆਂ ਦੋਸਤੀਆਂ ਪਾਲਦੇ ਆ ਇਹਨਾਂ ਨੂੰ ਬਚਾ ਕੇ ਰੱਖਣ ਨਹੀਂ ਆ ਤਾਂ ਜਿੰਨਾ ਪੈਸਾ ਉਹਨਾਂ ਦਾ ਲੈ ਕੇ ਘਰ ਦੇ ਵਿੱਚ ਖਰਚ ਹੋਊਗਾ ਜਿਹੜੇ ਜਿਹੜਾ ਬੰਦਾ ਇਹਨਾਂ ਦਾ ਘਰ ਦਾ ਵੀ ਇਨਵੋਲਵ ਹੋਊਗਾ ਅਸੀਂ ਸਾਰੇ ਉਹਨਾਂ ਦੇ ਉੱਤੇ ਵੀ ਪਰਚੇ ਰਜਿਸਟਰਡ ਕਰਾਂਗੇ ਉਹਨਾਂ ਦੀ ਅरेस्ट ਪਾ ਕੇ ਅੰਦਰ ਭੇਜਾਂਗੇ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ ਇੱਥੇ ਇੱਕ ਜ ਆਪਣੇ ਮਹਿਤਾ ਚੌਂਕ ਦੇ ਵਿੱਚ ਇੱਕ ਪੰਕਸ ਸਪੀਡ ਦੇ ਉੱਤੇ ਨਾ ਨਵੀਂ ਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰ-ਏ-ਪੰਜਾਬ ਨਿਊ ਚੈਨਲ ਔਰ ਇਸ ਚੈਨਲ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਣਾ ਨਾ ਭੁੱਲਣਾ ਤਾਂ ਜੋ ਕਿ ਸਮੇਂ-ਸਮੇਂ ਸੇ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰ-ਏ-ਪੰਜਾਬ ਨਿਊ ਚੈਨਲ